ਜੀ, ਵੀਡੀਓ ਦੇਖ ਰਹੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਸਾਰੇ ਕਿਸਾਨ ਵੀਰਾਂ ਵਾਸਤੇ ਆਪਾਂ ਇੱਕ ਰਾਹਤ ਭਰੀ ਖੁਸ਼ਖਬਰੀ ਵਾਲੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਜਿਹੜੀ ਕਿ ਕਰਜ਼ ਮਾਫੀ ਬਾਰੇ ਹੈ, ਜਿਹਦੇ ਵਿੱਚ ਕਿਸਾਨਾਂ ਦਾ ਦੋ ਲੱਖ ਰੁਪਏ ਤੱਕ ਦਾ ਕਰਜ਼ਾ ਜਿਹੜਾ ਉਹ ਮਾਫ ਹੋਣਾ ਹੈ। ਇਹਦੇ ਵਿੱਚ ਜਿਹੜੀਆਂ ਸਰਕਾਰ ਨੇ ਸ਼ਰਤਾਂ ਰੱਖੀਆਂ ਨੇ, ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਫਰਵਰੀ ਦੇ ਵਿੱਚ ਬਜਟ ਪੇਸ਼ ਹੋਇਆ ਸੀ, ਉਹਦੇ ਵਿੱਚ ਇਹ ਸਰਕਾਰ ਨੇ ਪੇਸ਼ਕਸ਼ ਕੀਤੀ ਸੀ ਕਿ ਕਿਸਾਨਾਂ ਦਾ ਦੋ ਲੱਖ ਰੁਪਏ ਤੱਕ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾਵੇਗਾ। ਪਰ ਹੁਣ ਸਰਕਾਰ ਨੇ ਬਕਾਇਦਾ ਇਹਦੇ ਉੱਪਰ ਐਕਸ਼ਨ ਲੈ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜੇ ਉਹ ਸਾਢੇ ਅੱਠ ਸੌ ਕਰੋੜ ਰੁਪਏ ਦੇ ਜਿਹੜੇ ਫੰਡ ਨੇ ਉਹ ਜਾਰੀ ਕਰ ਦਿੱਤੇ ਨੇ, ਜਿਹਦੇ ਨਾਲ ਕਿ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਜਿਹੜਾ ਉਹ ਇਸ ਸਕੀਮ ਦਾ ਜਿਹੜਾ ਉਹ ਫਾਇਦਾ ਮਿਲੂਗਾ। ਇਹਦੇ ਵਿੱਚ ਜਿਹੜੀਆਂ ਸਰਕਾਰ ਨੇ ਸ਼ਰਤਾਂ ਰੱਖੀਆਂ ਨੇ, ਉਹਦੇ ਵਿੱਚ ਪਹਿਲੀ ਸ਼ਰਤ ਤਾਂ ਇਹ ਹੈ ਕਿ ਇਹਦੇ ਵਿੱਚ ਉਹਨਾਂ ਕਿਸਾਨ ਵੀਰਾਂ ਦਾ ਜਿਹੜਾ ਦੋ ਲੱਖ ਤੱਕ ਦਾ ਕਰਜ਼ਾ ਉਹ ਮਾਫ ਹੋਣਾ, ਜਿਨ੍ਹਾਂ ਨੇ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਲੋਨ ਵਗੈਰਾ ਜਾਂ ਕੁਛ ਵੀ ਕਿਸੇ ਵੀ ਤਰ੍ਹਾਂ ਦਾ ਕਰਜ਼ਾ ਲਿਆ ਹੋਇਆ ਬੈਂਕ ਤੋਂ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ। ਅਤੇ ਇਹ ਪਰਿਵਾਰ ਦੇ ਸਿਰਫ ਇੱਕ ਜੀਅ ਹੀ ਇਹਦਾ ਜਿਹੜਾ ਫਾਇਦਾ ਉਹ ਲੈ ਸਕਦਾ ਸਕੀਮ ਦਾ। ਇਹ ਨਹੀਂ ਕਿ ਜੇ ਪਰਿਵਾਰ 'ਚ ਚਾਰ ਜੀਅ ਆ ਤਾਂ ਚਾਰੇ ਆਪੋ ਆਪਣੇ ਕਰਜ਼ੇ ਜਿਹੜੇ ਉਹ ਮਾਫ ਕਰਾ ਸਕਦਾ, ਸਿਰਫ ਇੱਕ ਪਰਿਵਾਰ ਦਾ ਇੱਕ ਜਣਾ ਹੀ ਇਹਦਾ ਸਕੀਮ ਦਾ ਜਿਹੜਾ ਲਾਭ ਲੈ ਸਕਦਾ। ਅਤੇ ਦੂਸਰਾ, ਯੂਪੀ ਦੇ ਵਿੱਚ ਯੋਗੀ ਸਰਕਾਰ ਨੇ ਵੀ ਕਿਸਾਨਾਂ ਦੇ ਕਰਜ਼ ਮਾਫੀ ਦਾ ਐਲਾਨ ਕੀਤਾ। ਉੱਥੇ ਜਿਹੜਾ ਇੱਕ ਲੱਖ ਰੁਪਏ ਤੱਕ ਦਾ ਜਿਹੜਾ ਕਿਸਾਨਾਂ ਦਾ ਉਹ ਕਰਜ਼ਾ ਮਾਫ ਕੀਤਾ ਜਾਊਗਾ। ਉਹਦੇ ਵਿੱਚ ਕੋਈ ਲਿਮਟ ਨਹੀਂ, ਕੋਈ ਵੀ ਕਿਸਾਨ ਹੋ ਸਕਦਾ, ਪਰਿਵਾਰ ਦੇ ਕਿੰਨੇ ਵੀ ਜੀਅ ਹੋ ਸਕਦੇ, ਉਹ 'ਚ ਕੋਈ ਲਿਮਟ ਨਹੀਂ। ਸਿਰਫ ਉਹਦੇ ਵਿੱਚ ਸ਼ਰਤ ਇਹ ਹੈ ਕਿ ਉਹਨਾਂ ਕੋਲੇ ਕੋਈ ਚਾਰ ਟਾਇਰਾਂ ਵਾਲਾ ਸਾਧਨ ਨਹੀਂ ਹੋਣਾ ਚਾਹੀਦਾ, ਜਿਹਦਾ ਟਰੈਕਟਰ ਹੋਇਆ, ਗੱਡੀ ਹੋ ਗਈ, ਜਿਹੜੇ ਵੀ ਵਿੱਚ ਚਾਰ ਟਾਇਰਾਂ ਵਾਲਾ ਕੋਈ ਸਾਧਨ ਨਹੀਂ ਹੋਣਾ ਚਾਹੀਦਾ ਅਤੇ ਯੂਪੀ ਦੇ ਪੱਕੇ ਵਸਨੀਕ ਹੋਣੇ ਚਾਹੀਦੇ ਹੈ। ਇਹ ਦੋ ਖਬਰਾਂ ਜਿਹੜੀਆਂ ਅੱਜ ਨਿਕਲ ਕੇ ਸਾਹਮਣੇ ਆਈਆਂ ਨੇ। ਜਿਹੜੇ ਪਹਿਲੇ ਦੋ ਲੱਖ ਰੁਪਏ ਤੱਕ ਦਾ ਕਰਜ਼ਾ ਉਹ ਝਾਰਖੰਡ ਸਰਕਾਰ ਮਾਫ ਕਰ ਰਹੀ ਹੈ ਆਪਣੇ ਕਿਸਾਨਾਂ ਦਾ, ਅਤੇ ਯੂਪੀ ਸਰਕਾਰ, ਜੋਗੀ ਦੀ ਸਰਕਾਰ ਵੀ ਜਿਹੜੇ ਆਪਣੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਰਹੀ ਹੈ। ਤਾਂ ਇੱਥੋਂ ਆਸ ਬੱਝਦੀ ਹੈ ਕਿ ਹੋ ਸਕਦਾ ਹੁਣ ਤਾਂ ਸ਼ਾਇਦ ਨਹੀਂ, ਪਰ ਹੋ ਸਕਦਾ ਵੋਟਾਂ ਦੇ ਨੇੜੇ ਤੇੜੇ ਪੰਜਾਬ ਵਾਲੇ ਵੀ ਕੋਈ ਇਹਨਾਂ ਸਰਕਾਰਾਂ ਨੂੰ ਦੇਖ ਕੇ ਕੋਈ ਥੋੜ੍ਹਾ ਬਹੁਤਾ ਐਕਸ਼ਨ ਲੈ ਸਕਦੇ ਆ ਕਰਜ਼ਾ ਮਾਫੀ ਬਾਰੇ। ਸੈਂਟਰ ਸਰਕਾਰ ਵੀ ਕਾਫੀ ਗੱਲਬਾਤ ਕਰ ਰਹੀ ਹੈ ਕਰਜ਼ਾ ਮਾਫੀ 'ਤੇ। ਜਿਹੜਾ ਵਿਰੋਧੀ ਪਾਰਟੀ ਹੈ ਉਹ ਕਾਫੀ ਦਬਾਅ ਬਣਾ ਰਹੀਆਂ ਨੇ ਸੈਂਟਰ ਸਰਕਾਰ 'ਤੇ ਕਿਸਾਨਾਂ ਦੀ ਕਰਜ਼ਾ ਮਾਫੀ ਕੀਤੀ ਜਾਵੇ। ਤਾਂ ਦੋ ਸਰਕਾਰਾਂ ਨੇ ਤਾਂ ਐਲਾਨ ਕਰ ਦਿੱਤਾ, ਐਲਾਨ ਕੀ ਰਾਸ਼ੀ ਵੀ ਜਾਰੀ ਕਰ ਦਿੱਤੀ ਹੈ ਕਰਜ਼ੇ ਦੀ ਕਿ ਕਿਸਾਨਾਂ ਦਾ ਦੋ ਲੱਖ ਰੁਪਏ ਤੱਕ ਦਾ ਕਰਜ਼ਾ ਜਿਹੜਾ ਉਹ ਮਾਫ ਹੋਣ ਜਾ ਰਿਹਾ। ਇਹਦੇ ਨਾਲ ਬਹੁਤ ਸਾਰੇ ਜਿਹੜੇ ਕਿਸਾਨ ਵੀਰ ਨੇ ਆਪਣੇ ਝਾਰਖੰਡ ਦੇ ਅਤੇ ਯੂਪੀ ਦੇ ਕਾਫੀ ਕਿਸਾਨਾਂ ਨੂੰ ਜਿਹੜਾ ਇਹਦਾ ਲਾਭ ਮਿਲਣ ਜਾ ਰਿਹਾ।